ਸਤਿ ਸ਼੍ਰੀ ਅਕਾਲ ਜੀ ਦੋਸਤੋ, ਕਿਵੇਂ ਹੋ ਜੀ? ਠੀਕ ਠਾਕ ਹੋ? ਸੋ ਅੱਜ ਇੱਕ ਟ੍ਰੈਂਡਿੰਗ ਜਿਹੜੀ ਕ੍ਰਾਈਮ ਸਟੋਰੀ ਤੁਹਾਡੇ ਨਾਲ ਸਾਂਝੀ ਕਰਨੀ ਆ। ਇੰਦੌਰ ਦਾ ਇੱਕ ਜੋੜਾ ਜਿਹੜਾ ਹਨੀਮੂਨ ਮਨਾਉਣ ਦੇ ਲਈ ਸ਼ਿਲੌਂਗ ਜਾਂਦਾ, ਉੱਥੋਂ ਗਾਇਬ ਹੋ ਜਾਂਦਾ ਤੇ ਬਾਅਦ ਦੇ ਵਿੱਚ ਜਿਹੜਾ ਖੁਲਾਸਾ ਹੁੰਦਾ ਉਹ ਹੈਰਾਨ ਕਰ ਦੇਣ ਵਾਲਾ। ਤੁਸੀਂ ਕਹਿੰਦੇ ਹੋ ਨਾ ਕਿ ਇਹ ਸਾਰੀਆਂ ਮਨ ਘੜਤ ਕਹਾਣੀਆਂ ਸ਼ਾਇਦ ਮੈਂ ਸੁਣਾਉਣਾ ਵਾਂ, ਇਹ ਦੇਖ ਲਓ ਵੀ ਹੁਣ ਖਬਰਾਂ ਦੇ ਵਿੱਚ ਜੋ ਚੱਲ ਰਿਹਾ ਇਹ ਮਨ ਘੜਤ ਕੁਝ ਨਹੀਂ ਹੁੰਦਾ। ਇਨਸਾਨੀ ਦਿਮਾਗ ਕਿਸੇ ਵੀ ਹੱਦ ਤੱਕ ਜਾ ਸਕਦਾ, ਕੁਝ ਵੀ ਕਰ ਸਕਦਾ। ਇਹ ਸੱਚੀ ਘਟਨਾ ਜਿਹੜੀ ਆ ਇਹ ਸਾਬਤ ਕਰ ਦੂਗੀ। ਸੋ ਇਹ ਹੋਇਆ ਕੀ ਸਾਰਾ ਵਾਕਿਆ ਜਿਹੜਾ ਇੰਨਾ ਇਹ ਚੱਲ ਰਿਹਾ ਸੋਸ਼ਲ ਮੀਡੀਆ ਤੇ, ਇਹ ਪੂਰੀ ਕਹਾਣੀ ਕੀ ਆ, ਇਹ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ ਅੱਜ। ਸੋ ਮੱਧ ਪ੍ਰਦੇਸ਼ ਦੇ ਵਿੱਚ ਇੰਦੌਰ ਸ਼ਹਿਰ ਆ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਉੱਥੇ ਦੇ Raja Raghuvanshi ਤੇ Sonam Raghuvanshi ਦੋਨਾਂ ਦਾ ਵਿਆਹ ਹੁੰਦਾ, ਅਰੇਂਜ ਮੈਰਿਜ ਆ ਜੀ ਇਹ, ਤੇ 11 ਮਈ 2025 ਨੂੰ ਦੋਨਾਂ ਦਾ ਵਿਆਹ ਹੋਇਆ ਸੀਗਾ। 23 ਮਈ 2025 ਨੂੰ ਦੋਨੋਂ ਸ਼ਿਲੌਂਗ ਤੋਂ ਗਾਇਬ ਹੋ ਜਾਂਦੇ ਨੇ। ਹਨੀਮੂਨ ਦੇ ਉੱਤੇ ਗਏ ਸੀ ਸ਼ਿਲੌਂਗ, ਮੇਘਾਲਿਆ ਦਾ ਜਿੱਦਾਂ ਮੈਂ ਦੱਸਿਆ ਬਹੁਤ ਹੀ ਸੋਹਣਾ ਸ਼ਹਿਰ ਆ, ਤੇ ਉੱਥੇ ਹਨੀਮੂਨ ਦੇ ਲਈ ਜਾਂਦੇ ਨੇ ਤੇ ਦੋਨੋਂ ਇਹ ਗਾਇਬ ਹੋ ਜਾਂਦੇ ਸੀ। ਚਿੰਤਾ ਦਾ ਵਿਸ਼ਾ ਇਹ ਸਾਰਿਆਂ ਲਈ ਬਣਿਆ ਹੋਇਆ ਸੀ। ਮੇਘਾਲਿਆ ਦੇ ਜਿਹੜਾ ਇੱਕ ਟੂਰਿਸਟ ਪਲੇਸ ਆ, ਉਹਨਾਂ ਨੂੰ ਵੀ ਫਿਕਰ ਹੋ ਜਾਂਦੀ ਹੈ ਕਿ ਜੇ ਇਹੋ ਜਿਹਾ ਕੋਈ ਇਨਸੀਡੈਂਟ ਹੁੰਦਾ ਤਾਂ ਉੱਥੇ ਇੰਪੈਕਟ ਜ਼ਰੂਰ ਪੈਂਦਾ, ਉਹਨਾਂ ਦੀ ਆਵਾਜਾਈ ਤੇ ਇੰਪੈਕਟ ਪੈਂਦਾ। ਪਰ ਇਹ ਕਹਾਣੀ ਕੋਈ ਹੋਰ ਨਿਕਲੀ। ਜਦੋਂ Sonam Raghuvanshi ਦਾ ਭਰਾ ਪੁਲਿਸ ਨੂੰ ਸੂਚਿਤ ਕਰਦਾ ਵਾ ਕਿ ਉਹਨਾਂ ਦੇ ਜਿਹੜੇ ਉਹਨਾਂ ਦਾ ਜੀਜਾ, ਉਹ ਭਰਾ ਦਾ ਜੀਜਾ ਤੇ ਉਹਦੀ ਭੈਣ Sonam Raghuvanshi honeymoon ਤੇ ਗਏ ਸੀ, ਉੱਥੋਂ ਕੋਈ ਵੀ ਉਹਨਾਂ ਦਾ ਥਹੁ ਪਤਾ ਨਹੀਂ ਲੱਗ ਰਿਹਾ, ਤਾਂ ਪੁਲਿਸ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਆ। ਮੇਘਾਲਿਆ ਦੀ ਸਰਚ ਆਪਰੇਸ਼ਨ ਚਲਾਉਂਦੀ ਆ, ਥਾਂ ਥਾਂ ਤੇ ਜਾ ਕੇ ਜਿੱਥੇ ਜਿੱਥੇ ਵੀ ਉਹ ਗਏ ਸੀ, ਜਿਹੜੇ ਹੋਟਲ 'ਚ ਜਿੱਥੇ ਉਹ ਰੁਕੇ ਸੀ, ਸਾਰੇ ਪਾਸੇ ਜਾ ਕੇ ਉਹ ਆਪਣਾ ਜਿਹੜਾ ਕੰਮ ਕਰਦੀ ਆ, ਆਪਣੇ ਤਰੀਕੇ ਦੇ ਨਾਲ ਲੱਭਣ ਦੀ ਕੋਸ਼ਿਸ਼ ਕਰਦੀ ਆ ਦੋਨਾਂ ਨੂੰ ਕਿ ਆਖਿਰ ਦੋਨੋਂ ਗਏ ਕਿੱਥੇ। ਇਸ ਤੋਂ ਬਾਅਦ ਜੀ 2 ਜੂਨ 2025 ਨੂੰ ਮਿਲਦੀ ਆ ਜੀ ਇੱਕ ਖਾਈ ਦੇ ਉੱਤੋਂ ਡਿੱਗੀ ਹੋਈ, ਖਾਈ ਦੇ ਵਿੱਚ ਡਿੱਗੀ ਹੋਈ Raja Raghuvanshi ਦੀ ਲਾਸ਼। ਮਤਲਬ ਕਿ Raja Raghuvanshi ਦੀ ਡੈੱਡ ਬੋਡੀ ਆ ਜਿਹੜੀ 2 ਜੂਨ ਨੂੰ ਮਿਲ ਜਾਂਦੀ ਆ, ਤੇ Sonam Raghuvanshi ਦਾ ਹਾਲੇ ਵੀ ਕੁਝ ਪਤਾ ਨਹੀਂ ਸੀ ਕਿ ਉਹ ਕਿੱਥੇ ਆ। ਪਹਿਲਾਂ ਪੁਲਿਸ ਨੂੰ ਸ਼ੱਕ ਹੁੰਦਾ ਕਿ ਕਿਸੇ ਨੇ ਇਹਨਾਂ ਨੂੰ ਜਾਨੋਂ ਮਾਰਤਾ ਲੁੱਟ ਖੋਹ ਦੇ ਮਾਮਲੇ ਦੇ ਨਾਲ, ਤੇ ਸ਼ਾਇਦ ਜੇ ਇਹਦੀ ਲਾਸ਼ ਮਿਲੀ ਆ ਤਾਂ ਹੁਣ Sonam Raghuvanshi ਦੀ ਵੀ ਲਾਸ਼ ਸਾਨੂੰ ਮਿਲ ਸਕਦੀ ਆ। ਪਰ ਪੁਲਿਸ ਇਸ ਤੋਂ ਬਾਅਦ ਜਦੋਂ ਆਪਣੀ ਇਨਵੈਸਟੀਗੇਸ਼ਨ ਕਰਦੀ ਆ, ਲਾਸ਼ ਮਿਲਣ ਤੋਂ ਬਾਅਦ ਹੋਟਲ 'ਚ ਜਾ ਕੇ ਸਾਰਾ ਕੁਝ ਪੁੱਛਦੀ ਆ, ਤਾਂ ਹੈਰਾਨ ਕਰਨ ਵਾਲੀਆਂ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ।
ਇਸ ਤੋਂ ਬਾਅਦ ਆਪਾਂ ਪਹੁੰਚਦੇ ਹਾਂ ਜੀ ਯੂਪੀ। ਯੂਪੀ ਦਾ ਇੱਕ ਸ਼ਹਿਰ ਹੈ ਜੀ ਗਾਜ਼ੀਪੁਰ। ਉੱਥੇ ਜਿਹੜਾ ਇੱਕ ਇਲਾਕਾ ਵਾ ਜੀ ਅਕਸ਼ਾਪੁਰ, ਉੱਥੇ ਇੱਕ ਢਾਬਾ ਵਾ ਜਿਹਦਾ ਨਾਮ ਆ ਜੀ ਕਾਸ਼ੀ ਜਾਇਕਾ ਢਾਬਾ। ਰਾਤ ਨੂੰ ਉੱਥੇ ਇੱਕ ਔਰਤ ਆਉਂਦੀ ਆ ਕਾਲੇ ਕੱਪੜਿਆਂ ਦੇ ਵਿੱਚ, 8 ਤੇ 9 ਤਰੀਕ ਦੀ ਜਿਹੜੀ ਰਾਤ ਆ ਜੂਨ ਦੀ 2025 ਦੀ ਮੈਂ ਗੱਲ ਕਰ ਰਿਹਾ। ਉੱਥੇ ਇੱਕ ਲੜਕੀ ਆਉਂਦੀ ਆ ਬੜੀ ਘਬਰਾਈ ਹੋਈ, ਬਹੁਤ ਵਾਲ ਉਹਦੇ ਬਿਖਰੇ ਹੋਏ ਆ, ਤੇ ਆ ਕੇ ਉਹ ਜਦੋਂ ਢਾਬੇ ਦੇ ਵਿੱਚ ਬੈਠਦੀ ਆ ਤਾਂ ਮਾਲਕ ਉਹਨੂੰ ਜਾ ਕੇ ਪੁੱਛਦਾ ਕਿ ਤੂੰ ਠੀਕ ਆ? ਤਾਂ ਉਹ ਮਾਲਕ ਨੂੰ ਕਹਿੰਦੀ ਆ ਕਿ ਮੈਨੂੰ ਆਪਣਾ ਫੋਨ ਦਿਓ, ਮੈਂ ਆਪਣੇ ਘਰੇ ਫੋਨ ਕਰਨਾ। ਮਾਲਕ ਉਹਨੂੰ ਫੋਨ ਫੜਾ ਦਿੰਦਾ ਤੇ ਉਹ ਉਹਦੀ ਹਾਲਤ ਜਦੋਂ ਉਹ ਦੇਖ ਰਿਹਾ ਸੀ ਤਾਂ ਉਹ ਦੂਜੇ ਫੋਨ ਤੋਂ ਪੁਲਿਸ ਨੂੰ ਫੋਨ ਕਰ ਦਿੰਦਾ, ਯੂਪੀ ਪੁਲਿਸ ਨੂੰ ਫੋਨ ਕਰਦਾ ਤੇ ਉੱਥੇ ਨਾਲ ਹੀ ਕੁਝ ਮਿੰਟਾਂ ਦੇ ਵਿੱਚ ਪੁਲਿਸ ਉੱਥੇ ਪਹੁੰਚ ਜਾਂਦੀ ਆ ਤੇ ਉੱਥੇ ਢਾਬੇ ਦੇ ਬਾਹਰ ਇਦਾਂ ਲੱਗਦਾ ਜਿੱਦਾਂ ਛਾਉਣੀ ਬਣ ਗਈ। ਢਾਬੇ ਦੇ ਮਾਲਕ ਨੂੰ ਇਹ ਨਹੀਂ ਸੀ ਪਤਾ ਕਿ ਇਹ ਲੜਕੀ ਹੈ ਕੌਣ ਆ। ਜਦੋਂ ਉਹਨੂੰ ਇਹ ਪਤਾ ਲੱਗਦਾ ਹੈ ਕਿ ਇਹ Sonam Raghuvanshi ਆ, ਜਿਹਦੇ ਬਾਰੇ ਇੰਨੀਆਂ ਖਬਰਾਂ ਚੱਲ ਰਹੀਆਂ ਨੇ ਸਾਰੇ ਪਾਸੇ, ਇਹ ਉਹ ਲੜਕੀ ਉਹਦੇ ਢਾਬੇ ਤੇ ਆਈ ਆ, ਤਾਂ ਉਹ ਹੈਰਾਨ ਰਹਿ ਜਾਂਦਾ। ਹੁਣ ਪੁਲਿਸ ਉਹਨੂੰ ਹਿਰਾਸਤ ਦੇ ਵਿੱਚ ਲੈਂਦੀ ਆ ਜੀ Sonam Raghuvanshi ਨੂੰ, ਤੇ ਉਸ ਤੋਂ ਬਾਅਦ ਜਿਹੜਾ ਮੇਘਾਲਿਆ ਪੁਲਿਸ ਤੇ ਇੰਦੌਰ ਜਿਹੜੀ ਮੱਧ ਪ੍ਰਦੇਸ਼ ਦੀ ਪੁਲਿਸ, ਦੋਨਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਜਿਹੜੀ Sonam Raghuvanshi ਆ ਉਹ ਸਾਨੂੰ ਮਿਲ ਚੁੱਕੀ ਆ। ਉਹਨੂੰ ਇੱਕ ਵਨ ਸਟਾਪ ਸੈਂਟਰ ਦੇ ਵਿੱਚ ਰੱਖਿਆ ਜਾਂਦਾ ਗਾਜ਼ੀਪੁਰ। ਉੱਥੋਂ ਹੀ ਮੇਘਾਲਿਆ ਪੁਲਿਸ ਦੀ ਇੱਕ ਟੀਮ ਆਉਂਦੀ ਆ ਤੇ ਉਹਨੂੰ ਆਪਣੀ ਹਿਰਾਸਤ ਦੇ ਵਿੱਚ ਲੈਂਦੀ ਆ। ਹੁਣ ਉਸ ਟੀਮ ਨੇ Sonam Raghuvanshi ਨੂੰ ਲੈ ਕੇ ਜਾਣਾ ਸੀਗਾ ਜੀ ਪਟਨਾ ਏਅਰਪੋਰਟ ਦੇ ਉੱਤੇ, ਯਾਨੀ ਕਿ ਉਹਨਾਂ ਨੇ ਹੁਣ ਯੂਪੀ ਤੋਂ ਬਿਹਾਰ ਦੇ ਵਿੱਚ ਪਟਨਾ ਰੇਲਵੇ ਸਟੇਸ਼ਨ ਤੇ ਜਾਣਾ ਸੀ। ਉੱਥੇ ਉਹ ਪਹੁੰਚਦੇ ਆ ਤਾਂ ਜਿਹੜੀ ਫਲਾਈਟ ਸੀ ਉਹਨਾਂ ਦੀ ਵਾਪਸ ਉਹਨਾਂ ਨੇ ਸ਼ਿਲੋਂਗ ਉਹਨੂੰ ਲੈ ਕੇ ਜਾਣਾ ਸੀ ਪਹਿਲਾਂ, ਉਹ ਫਲਾਈਟ ਦੇ ਵਿੱਚ ਕੁਝ ਸਮਾਂ ਸੀ ਤੇ ਉੱਥੇ ਹੀ ਜਿਹੜਾ ਨੇੜੇ ਇੱਕ ਫੁਲਵਾੜੀ ਸ਼ਰੀਫ ਥਾਣਾ ਪੈਂਦਾ ਵਾ, ਉੱਥੇ ਉਹਨੂੰ ਰੱਖਿਆ ਜਾਂਦਾ। ਤਾਂ ਉਹਦੇ ਥਾਣੇ ਦੇ ਬਾਹਰ ਤਕਰੀਬਨ 100 ਬੰਦਾ ਇਕੱਠਾ ਹੋ ਜਾਂਦਾ, ਕਿਉਂਕਿ ਬਹੁਤ ਇੱਕ ਚਰਚਿਤ ਇਹ ਟੌਪਿਕ ਚੱਲ ਰਿਹਾ ਸੀਗਾ ਸੋਸ਼ਲ ਮੀਡੀਆ ਤੇ। ਮੀਡੀਆ ਵਾਲੇ ਬਹੁਤ ਵੱਡੇ ਇਕੱਠ ਦੇ ਵਿੱਚ ਉੱਥੇ ਥਾਣੇ ਦੇ ਬਾਹਰ ਪਹੁੰਚਦੇ ਆ। ਉੱਥੇ ਆਮ ਲੋਕ ਵੀ ਇਹ ਸਾਰਾ ਕੁਝ ਦੇਖਣ ਦੇ ਲਈ ਪਹੁੰਚ ਜਾਂਦੇ ਆ ਕਿ Sonam Raghuvanshi ਆਖਰ ਹੈ ਕੌਣ ਆ, ਕਿੱਦਾਂ ਦੀ ਆ। ਚਲੋ ਇਸ ਤੋਂ ਬਾਅਦ ਜੀ ਉਹ ਪੂਰੀ ਸਿਕਿਉਰਿਟੀ ਦੇ ਨਾਲ Sonam Raghuvanshi ਨੂੰ ਮੇਘਾਲਿਆ ਪੁਲਿਸ ਆ ਉਹ ਏਅਰਪੋਰਟ ਲੈ ਕੇ ਆਉਂਦੀ ਆ। ਜਦੋਂ ਉਹ ਫਲਾਈਟ ਫੜਦੇ ਆ ਤਾਂ ਪਹਿਲਾਂ ਕਲਕੱਤਾ ਪਹੁੰਚਦੇ ਆ, ਕਲਕੱਤੇ ਤੋਂ ਬਾਅਦ ਉਹ ਗੁਹਾਟੀ ਪਹੁੰਚਦੇ ਆ ਤੇ ਗੁਹਾਟੀ ਤੋਂ ਉਹ ਸ਼ਿਲੋਂਗ ਪਹੁੰਚਦੇ ਆ ਜੀ। ਹੁਣ ਸੋਨਮ ਦੇ ਮਿਲਣ ਤੋਂ ਪਹਿਲਾਂ ਪੁਲਿਸ ਨੂੰ ਇਹ ਕਨਫਰਮ ਹੋ ਚੁੱਕਿਆ ਸੀ ਕਿ ਇਹ ਜੋ ਕੁਝ ਵੀ ਕੀਤਾ, ਜੋ Raja Raghuvanshi ਦਾ ਕਤਲ ਹੋਇਆ ਵਾ, ਉਹ ਕਰਾਇਆ ਇਹਨੇ ਹੀ ਆ, ਵੀ ਪਤਨੀ ਨੇ ਕਰਾਇਆ। ਉਹਨਾਂ ਨੇ ਹੋਟਲਾਂ ਦੇ ਵਿੱਚ ਜਿਹੜੀ ਪੁੱਛਤਾਛ ਕੀਤੀ, ਉਹ ਹੋਰ ਵੀ ਪੁਲਿਸ ਦੇ ਹੱਥ ਜੋ ਕੁਝ ਲੱਗਿਆ ਸੀਗਾ, ਉਹ ਇੱਕ ਗਾਈਡ ਨੇ ਜੋ ਕੁਝ ਦੱਸਿਆ, ਉਹਦੇ ਨਾਲ ਇੱਕ ਤਰ੍ਹਾਂ ਨਾਲ ਕਨਫਰਮ ਹੋ ਚੁੱਕਿਆ ਸੀ ਕਿ ਸੋਨਮ ਹੀ ਇਹ ਮਾਸਟਰਮਾਈਂਡ ਆ।
ਹੁਣ ਪੂਰੀ ਕਹਾਣੀ ਕੀ ਆ ਜੀ? ਕੁਝ ਪੁਲਿਸ ਨੇ ਆਪ ਇਹ ਜਾਣਕਾਰੀ ਇਕੱਠੀ ਕੀਤੀ ਆ ਤੇ ਕੁਝ ਸੋਨਮ ਨੇ ਦੱਸੀ। ਕਹਾਣੀ ਇਹ ਆ ਕਿ 11 ਮਈ ਨੂੰ ਵਿਆਹ ਹੋਇਆ ਜੀ, ਜਿਵੇਂ ਤੁਹਾਨੂੰ ਪਤਾ 11 ਮਈ 2025 ਦੀ ਗੱਲ ਹੈ। 14 ਮਈ ਨੂੰ ਉਹ ਪੇਕੇ ਚਲੀ ਜਾਂਦੀ ਆ ਤੇ 16 ਮਈ ਨੂੰ ਜਦੋਂ ਉਹ ਵਾਪਸ ਆਉਂਦੀ ਆ ਸਹੁਰੇ ਪਰਿਵਾਰ ਦੇ ਵਿੱਚ, ਸਹੁਰਾ ਪਰਿਵਾਰ ਆ ਜਿਹੜਾ ਉਹ ਕਿਸੇ ਵਿਆਹ ਤੇ ਗਿਆ ਹੋਇਆ ਸੀ, ਉਦੋਂ ਹੀ ਸਾਰੀ ਇਹ ਪਲੈਨਿੰਗ ਆ ਜਿਹੜੀ ਉਹਦੀ ਸ਼ੁਰੂ ਹੋ ਜਾਂਦੀ ਆ। 20 ਮਈ ਨੂੰ ਉਹ ਸ਼ਿਲੌਂਗ ਦੀਆਂ ਏਅਰ ਟਿਕਟਸ ਬੁੱਕ ਕਰਦੀ ਆ ਤੇ ਉਹਨਾਂ ਨੇ 29 ਮਈ ਤੱਕ ਉੱਥੇ ਰਹਿਣਾ ਸੀ। ਮਤਲਬ ਪੈਕੇਜ ਜਿਹੜਾ ਲਿਆ ਜਾਂਦਾ ਉਹ Sonam Raghuvanshi ਵੱਲੋਂ ਲਿਆ ਜਾਂਦਾ ਵਾ ਤੇ ਉਹ ਹਫਤੇ 10 ਦਿਨ ਦਾ ਪੈਕੇਜ ਸੀਗਾ ਪੂਰਾ। ਇੱਕ ਸਰਪ੍ਰਾਈਜ਼ ਸੀਗਾ Raja Raghuvanshi ਦੇ ਲਈ, ਉਹ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ। ਟਿਕਟਾਂ ਬੁੱਕ ਕਰਾਉਣ ਤੋਂ ਬਾਅਦ ਉਹਨੂੰ ਦੱਸਦੀ ਆ ਕਿ ਆਪਾਂ ਸ਼ਿਲੌਂਗ ਜਾ ਰਹੇ ਹਾਂ, ਜਦ ਕਿ Raja Raghuvanshi ਕਿਤੇ ਹੋਰ ਜਾਣਾ ਚਾਹੁੰਦਾ ਸੀ, ਜੋ ਸੁਣਿਆ ਕਿ ਉਹ ਕਿਸੇ ਇਤਿਹਾਸਕ ਮੰਦਿਰ ਦੇ ਵਿੱਚ ਜਾਣਾ ਚਾਹੁੰਦਾ ਸੀ, ਪਰ ਉਹ ਉਹਨੂੰ ਉੱਥੇ ਲੈ ਕੇ ਜਾਣਾ ਚਾਹੁੰਦੀ ਸੀ ਸ਼ਿਲੌਂਗ ਦੇ ਵਿੱਚ। ਬਾਅਦ ਦੇ ਵਿੱਚ Raja Raghuvanshi ਹਾਮੀ ਭਰ ਦਿੰਦਾ। ਪਰ ਦੋਸਤੋ, ਇੱਕ ਗੱਲ ਹੈਰਾਨ ਕਰਨ ਵਾਲੀ, ਇੱਥੇ ਟਿਕਟਾਂ ਦੋ ਨਹੀਂ ਸੀ ਹੋਈਆਂ ਸ਼ਿਲੌਂਗ, Indore ਤੋਂ ਸ਼ਿਲੌਂਗ ਦੀਆਂ ਇੱਥੇ ਟਿਕਟਾਂ ਪੰਜ ਹੋਈਆਂ ਸੀ। ਦੋ ਜਿਹੜਾ Raja Raghuvanshi ਤੇ Sonam Raghuvanshi, ਤੇ ਤਿੰਨ ਟਿਕਟਾਂ ਕਿਹਦੀਆਂ? ਜਿਹੜੇ ਕਾਤਲ ਨੇ Raja Raghuvanshi. ਉਹਨਾਂ ਦੇ ਨਾਮ ਨੇ ਜੀ ਆਕਾਸ਼ ਰਾਜਪੂਤ, ਵਿਸ਼ਾਲ ਚੌਹਾਨ ਤੇ ਆਨੰਦ ਕੁਮਾਰ। ਇਹ ਉਸ Indore ਦੇ ਇਲਾਕੇ ਦੇ ਵਿੱਚ ਹੀ ਰਹਿੰਦੇ ਸੀ ਤੇ ਇਹਨਾਂ ਨੂੰ ਮਿਲਾਉਣ ਵਾਲਾ ਇੱਕ ਸ਼ਖਸ ਜਿਹਦਾ ਨਾਮ ਹੈ ਜੀ ਰਾਜ ਕੁਸ਼ਵਾਹਾ, ਉਹਨੇ ਇਹ ਜਿਹੜੇ ਬੰਦੇ ਆ ਸੋਨਮ ਨੂੰ ਅਰੇਂਜ ਕਰਕੇ ਦਿੱਤੇ ਸੀ। ਅੱਗੇ ਸਾਰੇ ਖੁਲਾਸੇ ਹੋਣਗੇ ਕਿ ਇਹ ਰਾਜ ਕੁਸ਼ਵਾਹਾ ਕੌਣ ਆ, ਇਹ ਸਾਰਾ ਕੁਝ ਹੋਇਆ ਕਿਉਂ। ਹੁਣ ਇਹ ਸਾਰੇ ਜਣੇ ਪਹੁੰਚ ਜਾਂਦੇ ਆ ਜੀ ਸ਼ਿਲੌਂਗ ਤੇ ਉੱਥੇ ਜਿਹੜਾ ਹੋਟਲ ਦੇ ਵਿੱਚ ਇਹ ਦੋਨੋਂ ਜੋੜਾ, ਇਹ ਕਪਲ ਰੁਕਿਆ, ਉੱਥੇ 1 ਕਿਲੋਮੀਟਰ ਤੇ ਇੱਕ ਹੋਟਲ ਸੀਗਾ, ਉੱਥੇ ਹੀ ਉਹ ਤਿੰਨ ਜਿਹੜੇ ਸੁਪਾਰੀ ਇੱਕ ਤਰ੍ਹਾਂ ਦੀ ਜਿਨ੍ਹਾਂ ਨੂੰ ਮਿਲੀ ਹੋਈ ਸੀਗੀ ਉਹਨੂੰ ਕਤਲ ਕਰਨ ਦੀ, ਉਹ ਵੀ ਉੱਥੇ ਹੀ ਰੁਕਦੇ ਆ। ਦਿਨ ਆਉਂਦਾ ਜੀ ਉਹੀ 23 ਮਈ 2025 ਦਾ ਤੇ ਜਿਹੜੀ ਸੋਨਮ ਆ ਉਹ ਆਪਣੇ ਪਤੀ ਨੂੰ ਕਹਿੰਦੀ ਆ, ਰਾਜੇ ਨੂੰ, ਕਿ ਆਪਾਂ ਇੱਕ ਫੋਟੋ ਸ਼ੂਟ ਆ ਜਿਹੜਾ ਉਹ ਵੀ ਕਰਾਉਣਾ ਇੱਥੇ, ਉਹ ਵੀ ਤੁਹਾਡੇ ਲਈ ਸਰਪ੍ਰਾਈਜ਼ ਆ। ਇੱਥੇ ਨਾਲ ਹੀ ਇੱਕ ਇਲਾਕਾ ਵਾ, ਉੱਥੇ ਜਾ ਕੇ ਆਪਾਂ ਅੱਜ ਫੋਟੋ ਸ਼ੂਟ ਕਰਨਾ, ਆਪਾਂ ਸੈਲਫੀਆਂ ਲਵਾਂਗੇ, ਵੀਡੀਓਗ੍ਰਾਫੀ ਕਰਾਂਗੇ ਤੇ ਆਪਾਂ ਅਸਲ ਦੇ ਵਿੱਚ ਜਿਹੜਾ ਆਪਣਾ ਹਨੀਮੂਨ ਆ ਉਹਦਾ ਆਨੰਦ ਲਵਾਂਗੇ। ਤੇ ਰਾਜਾ ਫੇਰ ਬਹੁਤ ਖੁਸ਼ ਸੀਗਾ, ਉਹ ਹਾਮੀ ਭਰਦਾ। ਉਹ ਹੋਟਲ ਦੇ ਵਿੱਚੋਂ ਨਿਕਲਦੇ ਆ, ਰਾਸਤੇ ਦੇ ਵਿੱਚ ਹੀ ਉਹ ਤਿੰਨ ਬੰਦੇ ਜਿਹੜੇ ਉਹਨੇ ਹਾਇਰ ਕੀਤੇ ਸੀ ਉਹਨੂੰ ਸੋਨਮ ਨੂੰ ਮਿਲਦੇ ਆ ਤੇ ਸੋਨਮ ਦੱਸਦੀ ਆ ਕਿ ਇਹ ਫੋਟੋਗ੍ਰਾਫਰ ਨੇ, ਇਹਨਾਂ ਨੇ ਆਪਣਾ ਫੋਟੋ ਸ਼ੂਟ ਕਰਨਾ ਵਾ ਤੇ ਉਹ ਜਾਣ ਪਛਾਣ ਕਰਦੇ ਆ ਆਪਸ ਦੇ ਵਿੱਚ ਤੇ ਉਹ ਸਕੂਟਰੀ ਆ ਜਿਹੜੀ ਉਹ ਇੱਕ ਲੈ ਕੇ ਆਏ ਸੀਗੇ। ਉਸ ਤੋਂ ਬਾਅਦ ਉਸ ਜਗ੍ਹਾ ਦੇ ਉੱਤੇ ਉਹ ਪਹੁੰਚ ਰਹੇ ਹੁੰਦੇ ਆ ਜਿੱਥੇ ਉਹਨਾਂ ਨੇ ਫੋਟੋਆਂ ਵਗੈਰਾ ਖਿੱਚਣੀਆਂ ਸੀਗੀਆਂ, ਤਾਂ ਵਿੱਚ ਹੀ ਜਿਹੜੀ ਸੋਨਮ ਆ ਇੱਕ ਐਕਟਿੰਗ ਕਰਦੀ ਹੈ ਥੱਕਣ ਦੀ ਐਕਟਿੰਗ ਕਰਦੀ ਹੈ ਕਿ ਮੈਂ ਬਹੁਤ ਥੱਕ ਚੁੱਕੀ ਹਾਂ। ਉਹ ਹੌਲੀ ਹੌਲੀ ਚੱਲਣਾ ਸ਼ੁਰੂ ਕਰ ਦਿੰਦੀ ਹੈ, ਮਤਲਬ ਸਲੋ ਹੋ ਜਾਂਦੀ ਆ। ਹੁਣ Raja Raghuvanshi ਤੇ ਦੋ ਹੋਰ ਜਿਹੜੇ ਬੰਦੇ ਉਹ ਅੱਗੇ ਅੱਗੇ ਜਾ ਰਹੇ ਸੀ ਤੇ ਵਿੱਚ ਇੱਕ ਸੋਨਮ ਸੀਗੀ, ਉਹਨਾਂ ਦੇ ਪਿੱਛੇ ਸੋਨਮ ਸੀ ਤੇ ਸੋਨਮ ਦੇ ਪਿੱਛੇ ਸਕੂਟਰੀ ਤੇ ਇੱਕ ਤੀਜਾ ਬੰਦਾ ਜਿਹੜਾ ਇਹ ਦੇਖ ਰਿਹਾ ਸੀ ਵੀ ਉੱਥੇ ਕੋਈ ਆ ਤਾਂ ਨਹੀਂ ਰਿਹਾ, ਕੋਈ ਫਾਲਤੂ ਬੰਦਾ ਜਾਂ ਕੋਈ ਹੋਰ ਉੱਥੇ ਟੂਰਿਸਟ ਤਾਂ ਨਹੀਂ ਆ ਰਿਹਾ। ਉਹਨਾਂ ਨੂੰ ਇਹੋ ਜਿਹੇ ਮੌਕੇ ਦੀ ਤਲਾਸ਼ ਸੀ, ਇਹੋ ਜਿਹੀ ਜਗ੍ਹਾ ਦੀ ਤਲਾਸ਼ ਸੀ ਜਿੱਥੇ ਕੋਈ ਵੀ ਆਉਂਦਾ ਜਾਂਦਾ ਨਾ ਹੋਵੇ। ਜਦੋਂ ਮੌਕਾ ਦੇਖਦੇ ਆ ਕਿ ਬਿਲਕੁਲ ਇੱਕ ਸੁੰਨਮਸਾਨ ਏਰੀਏ 'ਚ ਉਹ ਆ ਚੁੱਕੇ ਆ, ਤਾਂ ਸੋਨਮ ਰੌਲਾ ਪਾ ਦਿੰਦੀ ਆ ਕਿ ਮਾਰ ਦਿਓ ਇਹਨੂੰ, ਖਤਮ ਕਰ ਦਿਓ। ਤੇ ਉਸ ਤੋਂ ਬਾਅਦ ਜੀ ਜਿਹੜਾ ਕਾਤਲ ਪਹਿਲਾ ਵਿਸ਼ਾਲ ਚੌਹਾਨ, ਉਹ ਵਾਰ ਕਰਦਾ ਇੱਕ ਦਾਤ ਦੇ ਨਾਲ। ਦਾਤ ਦੇ ਨਾਲ ਉਹ Raja Raghuvanshi ਤੇ ਪਹਿਲਾ ਵਾਰ ਕਰਦਾ ਤੇ ਉਹ ਦਾਤ ਉਹਨਾਂ ਨੇ ਗੁਹਾਟੀ ਦੇ ਵਿੱਚ ਆਨਲਾਈਨ ਆਰਡਰ ਕਰਕੇ ਮੰਗਾਈ ਸੀਗੀ। ਪੂਰੇ ਉਹਨੂੰ ਜ਼ਖਮ ਦਿੱਤੇ ਜਾਂਦੇ ਆ, ਬੁਰੇ ਤਰੀਕੇ ਦੇ ਨਾਲ ਮਾਰ ਕੁੱਟ ਉਹਦੀ ਕੀਤੀ ਜਾਂਦੀ ਆ ਜੀ। ਤੇ ਇਹਦੇ ਵਿੱਚ ਜਿਹੜਾ ਉਹਦਾ ਸਾਥ ਆਨੰਦ ਕੁਮਾਰ ਦੇ ਰਿਹਾ ਸੀਗਾ ਤੇ ਆਕਾਸ਼ ਜਿਵੇਂ ਕਿ ਪੈਰਵੀ ਕਰ ਰਿਹਾ ਸੀਗਾ ਕਿ ਕੋਈ ਹੋਰ ਆ ਨਾ ਜਾਵੇ, ਉਹ ਸਤਰਕ ਕਰ ਰਿਹਾ ਸੀਗਾ ਉਹਨਾਂ ਨੂੰ। ਉਹ ਇੰਨੇ ਬੁਰੇ ਤਰੀਕੇ ਦੇ ਨਾਲ ਮਾਰਦੇ ਨੇ ਜੀ ਕਿ ਉੱਥੇ Raja Raghuvanshi ਆ ਜਿਹੜਾ ਉਹਦੀ ਮੌਤ ਹੋ ਜਾਂਦੀ ਆ। ਮੌਤ ਹੋਣ ਤੋਂ ਬਾਅਦ ਸੋਨਮ ਕਹਿੰਦੀ ਆ ਕਿ ਇਹਨੂੰ ਖਾਈ ਦੇ ਥੱਲੇ ਸੁੱਟ ਦਿਓ, ਉਹਨੂੰ ਥੱਲੇ ਸੁੱਟ ਦਿੱਤਾ ਜਾਂਦਾ ਵਾ। ਸੁੱਟਣ ਤੋਂ ਬਾਅਦ ਜਿਹੜੇ ਉਹ ਤਿੰਨ ਕਾਤਲ ਨੇ ਉੱਥੋਂ ਫਰਾਰ ਹੋ ਜਾਂਦੇ ਨੇ ਆਪੋ ਆਪਣੇ ਜਿਹੜੇ ਟਿਕਾਣਿਆਂ ਦੇ ਉੱਤੇ ਪਹੁੰਚਣ ਦੇ ਲਈ। ਸੋਨਮ ਜਿਹੜੀ Raghuvanshi ਆ ਉੱਥੇ ਕੁਝ ਆਪਣਾ ਸਮਾਨ ਛੱਡਦੀ ਆ, ਜੈਕਟ, ਸ਼ਰਟ ਤੇ ਕੁਝ ਹੋਰ ਨਿੱਕਾ ਮੋਟਾ ਸਮਾਨ, ਸਕੂਟਰੀ ਵੀ ਉੱਥੇ ਛੱਡੀ ਜਾਂਦੀ ਆ ਉਹਨਾਂ ਵੱਲੋਂ ਤੇ ਉਹ ਵਾਪਸ ਹੋਟਲ ਦੇ ਵਿੱਚ ਆਉਂਦੀ ਆ। ਇੱਥੋਂ ਹੀ ਉਹ ਸ਼ਾਇਦ ਗਲਤੀ ਕਰ ਗਈ, ਉਹਨੂੰ ਵਾਪਸ ਹੋਟਲ ਜਿਹੜੀ ਉਹ ਗਈ ਆ ਤੇ ਆਪਣੇ ਪੈਰ ਤੇ ਉਹਨੇ ਆਪ ਹੀ ਕੁਹਾੜਾ ਮਾਰਿਆ। ਜਦੋਂ ਇਨਵੈਸਟੀਗੇਸ਼ਨ ਹੋਈ ਤੇ ਸਾਰਾ ਕੁਝ ਪਤਾ ਲੱਗ ਗਿਆ ਵੀ ਉਹ ਹੋਟਲ ਇਕੱਲੀ ਕਿਉਂ ਗਈ। ਉਸ ਤੋਂ ਬਾਅਦ ਚੈੱਕ ਆਊਟ ਵੀ ਕੀਤਾ ਤਾਂ ਉਹਨੇ ਇਕੱਲੀ ਨੇ ਕਿਉਂ ਕੀਤਾ, ਨਾਲ ਉਹਦਾ ਪਤੀ ਸੀਗਾ ਉਹ ਕਿੱਥੇ ਗਿਆ। ਇਹ ਸਵਾਲ ਜਿਹੜੇ ਪੁਲਿਸ ਲਈ ਪੈਦਾ ਹੋਏ ਤੇ ਇਹੀ ਸ਼ੱਕ ਜਿਹੜੇ ਸੋਨਮ ਦੇ ਉੱਤੇ ਸਿੱਧਾ ਪਾ ਰਹੇ ਸੀ। ਚਲੋ ਜੀ, ਹੋਟਲ ਜਾ ਕੇ ਉਹਨੇ ਆਪਣੀ ਸੱਸ ਨੂੰ ਫੋਨ ਵੀ ਕੀਤਾ, ਆਪਣਾ ਹਾਲ ਚਾਲ ਵੀ ਦੱਸਿਆ ਤੇ ਇਹ ਵੀ ਗੱਲ ਉਹਨਾਂ ਦੇ ਵਿੱਚ ਹੁੰਦੀ ਹੈ। ਤਾਂ ਸੋਨਮ ਕਹਿੰਦੀ ਅੱਜ ਮੇਰਾ ਫਾਸਟ ਹੈ ਵੀ ਅੱਜ ਮੈਂ ਕੁਝ ਨਹੀਂ ਖਾਣਾ। ਪਰ ਜਦੋਂ ਪੁਲਿਸ ਇਨਵੈਸਟੀਗੇਸ਼ਨ ਹੁੰਦੀ ਆ, ਉਸ ਹੋਟਲ ਦੇ ਵਿੱਚ ਜਾ ਕੇ ਪਤਾ ਲੱਗਦਾ ਕਿ ਉਹਨੇ ਕਾਫੀ ਵਧੀਆ ਖਾਣਾ ਵਾ ਜਿਹੜਾ ਉਸੇ ਦਿਨ ਸੱਸ ਨੂੰ ਫੋਨ ਕਰਨ ਤੋਂ ਬਾਅਦ ਮੰਗਵਾਇਆ ਸੀਗਾ। ਉਸ ਤੋਂ ਬਾਅਦ ਜੀ ਉਹ ਹੋਟਲ ਛੱਡਦੀ ਹੈ, ਆਪਣਾ ਇੱਕ ਵਾਹਨ ਕਰਕੇ ਉੱਥੋਂ ਰਵਾਨਾ ਹੋ ਜਾਂਦੀ ਆ ਤੇ ਰਵਾਨਾ ਹੋਣ ਤੋਂ ਬਾਅਦ ਉਹ Indore ਪਹੁੰਚਦੀ ਆ ਸਿੱਧਾ ਰਾਜ ਕੁਸ਼ਵਾਹਾ ਦੇ ਘਰ ਦੇ ਵਿੱਚ, ਜਿੱਥੇ ਵੀ ਉਹ ਕਮਰਾ ਲੈ ਕੇ ਰਹਿੰਦਾ ਸੀ ਉੱਥੇ ਪਹੁੰਚ ਜਾਂਦੀ ਆ ਤੇ ਉਹਦੇ ਕੋਲ ਰਹਿੰਦੀ ਆ। ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਜਿਹੜਾ Sonam Raghuvanshi ਦਾ ਫੋਨ ਟਰੇਸ ਹੋ ਰਿਹਾ ਤੇ ਪੁਲਿਸ ਨੂੰ ਇਹ ਪਤਾ ਲੱਗ ਚੁੱਕਿਆ ਕਿ ਜਿਹੜਾ ਰਾਜ ਕੁਸ਼ਵਾਹਾ ਦਾ ਨੰਬਰ ਆ ਉਹ ਤੇ ਵਾਰ-ਵਾਰ ਗੱਲ ਕੀਤੀ ਜਾ ਰਹੀ ਆ ਸੋਨਮ ਦੇ ਵੱਲੋਂ ਤੇ ਉਹ ਲੋਕੇਸ਼ਨ ਵੀ ਉਹਨੂੰ ਵਾਰ-ਵਾਰ ਸੈਂਡ ਕਰ ਰਹੀ ਸੀ ਕਿ ਉਹ ਕਿੱਥੇ ਨੇ।
ਜਦੋਂ ਇਹ ਸਾਰਾ ਕੁਝ ਉਹਨਾਂ ਨੂੰ ਪਤਾ ਲੱਗਦਾ ਤਾਂ ਉਹ ਇੱਥੋਂ ਫਰਾਰ ਹੋਣ ਦਾ ਫੈਸਲਾ ਕਰਦੇ ਨੇ। ਸਾਰੇ ਆਪੋ ਆਪਣੇ ਅਲੱਗ ਰਾਹ ਚੁਣਦੇ ਨੇ। ਸਾਰੇ ਅਲੱਗ ਰਾਹ ਜਦੋਂ ਚੁਣਦੇ ਨੇ, ਜਿੱਦਾਂ ਹੁਣ ਗਾਜ਼ੀਪੁਰ ਦੇ ਵਿੱਚ Sonam Raghuvanshi ਆ, ਉਹ ਮਿਲੀ ਹੈ, ਇਹ ਉਹਦੇ ਕਰਕੇ ਹੀ ਉੱਥੇ ਪਹੁੰਚੀ ਯੂਪੀ ਦੇ ਵਿੱਚ। ਕਈ ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਸੀ ਕਿ ਯੂਪੀ ਸੋਨਮ ਕਿੱਦਾਂ ਪਹੁੰਚੀ? ਉਹ ਇਸ ਕਰਕੇ ਪਹੁੰਚੀ, ਆਪਣਾ ਬਚਾਅ ਕਰਨ ਦੇ ਲਈ ਐਡੀ ਦੂਰ ਉਹ ਪਹੁੰਚੀ। ਤੇ 8-9 ਤਰੀਕ ਜਿਹੜੀ ਰਾਤ ਨੂੰ Sonam Raghuvanshi ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਉਹ ਬਾਕੀ ਦੇ ਜਿਹੜੇ 4 ਆਰੋਪੀ ਨੇ, 3 ਕਾਤਲ ਜਿਹੜੇ ਹਾਇਰ ਕੀਤੇ ਗਏ ਤੇ ਰਾਜ ਜਿਹੜਾ ਇਹਦੇ ਨਾਲ ਰਲਿਆ ਹੋਇਆ ਸੋਨਮ ਦੇ ਨਾਲ, ਉਹਨੂੰ ਵੀ ਅਰੈਸਟ ਉਸੇ ਰਾਤ ਨੂੰ ਕੀਤਾ ਗਿਆ। ਮਤਲਬ ਕਿ ਸਾਰੇ ਜਿਹੜੇ ਦੋਸ਼ੀ ਨੇ ਉਹ ਫੜੇ ਜਾ ਚੁੱਕੇ ਨੇ। ਹੁਣ ਤੁਹਾਡੇ ਦਿਲ ਦੇ ਵਿੱਚ ਇਹ ਸਵਾਲ ਹੋਊ ਕਿ ਸਾਰਾ ਕੁਝ ਕੀਤਾ ਕਿਉਂ ਗਿਆ? ਤੇ ਜਿਹੜੇ ਆਹ ਮੈਂ ਵਿਅਕਤੀ ਦੀ ਗੱਲ ਕਰ ਰਿਹਾ, ਰਾਜ ਕੁਸ਼ਵਾਹਾ, ਇਹ ਆਖਰ ਹੈ ਕੌਣ ਆ? ਹੁਣ ਉਹਦੇ ਉੱਤੇ ਆਉਂਦੇ ਆ। ਰਾਜ ਕੁਸ਼ਵਾਹਾ ਇੱਕ ਬਹੁਤ ਗਰੀਬ ਘਰ ਦਾ ਮੁੰਡਾ ਸੀ, ਜਿਹੜਾ ਬਿਲੋਂਗ ਕਰਦਾ ਜੀ ਯੂਪੀ ਦੇ ਕਾਨਪੁਰ ਸ਼ਹਿਰ ਦੇ ਵਿੱਚ ਇੱਕ ਪਿੰਡ ਆ ਰਾਮਪੁਰ, ਉੱਥੋਂ ਉਹ ਸੰਬੰਧ ਰੱਖਦਾ ਸੀ। ਇੰਨਾ ਕੁ ਗਰੀਬ ਪਰਿਵਾਰ ਸੀ ਕਿ ਜਦੋਂ ਇਹਨਾਂ ਦੇ ਪਿਤਾ ਦੀ ਮੌਤ ਹੁੰਦੀ ਆ, ਰਾਜ ਜਿਹੜਾ ਕੁਸ਼ਵਾਹਾ ਵਾ, ਉਹਦੇ ਜਦੋਂ ਪਿਤਾ ਦੀ ਮੌਤ ਹੋਈ ਸੀ, ਉਹਨਾਂ ਕੋਲ ਸੰਸਕਾਰ ਕਰਨ ਜੋਗੇ ਪੈਸੇ ਵੀ ਨਹੀਂ ਸੀ ਤੇ ਆਪਣੇ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ ਰਾਜ ਇੰਦੌਰ ਵਰਗੇ ਸ਼ਹਿਰ ਦੇ ਵਿੱਚ ਸ਼ਿਫਟ ਹੁੰਦਾ ਯੂਪੀ ਤੋਂ। ਤੇ ਉੱਥੇ ਜਿਹੜੀ Sonam Raghuvanshi ਆ, ਉਹਨਾਂ ਦੀ ਇੱਕ ਪਲਾਈਵੁੱਡ ਦੀ ਫੈਕਟਰੀ ਸੀ, ਉਹਦੇ ਫਾਦਰ ਦੀ ਕਾਫੀ ਵਧੀਆ ਲੈਵਲ ਤੇ ਉਹ ਫੈਕਟਰੀ ਉਹ ਚਲਾਉਂਦੇ ਸੀਗੇ ਤੇ ਉੱਥੇ ਜੌਬ ਕਰਨ ਦੇ ਲਈ ਇਹ ਵਿਅਕਤੀ ਜਿਹੜਾ ਪਹੁੰਚਿਆ ਸੀ ਰਾਜ ਕੁਸ਼ਵਾਹਾ। ਉੱਥੇ ਹੀ ਇਹਦਾ ਜਿਹੜਾ ਮੇਲ ਆ ਸੋਨਮ ਦੇ ਨਾਲ ਹੋਇਆ। Sonam Raghuvanshi ਉਦੋਂ ਨਹੀਂ ਸੀ, ਇਕੱਲੀ ਸੋਨਮ ਸੀ, ਉਹਦੇ ਨਾਲ ਮੇਲ ਉਹਦਾ ਉੱਥੇ ਹੋਇਆ ਸੀ। ਪਰ ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਤੁਸੀਂ ਸੁਣੋ ਕਿ ਜਿੰਨੇ ਵੀ ਲੋਕਾਂ ਨੇ ਬਿਆਨ ਦਿੱਤੇ ਨੇ, ਭਾਵੇਂ ਉਹ ਇਹਦਾ ਰਾਜ ਦਾ ਆਪਣਾ ਪਰਿਵਾਰ ਆ, ਰਾਜ ਕੁਸ਼ਵਾਹਾ ਦਾ, ਜਾਂ ਜਿਹੜੇ ਲੋਕ ਉੱਥੇ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਦੇ ਬਿਆਨ ਇਹ ਨੇ ਕਿ ਉਹ ਤਾਂ ਸੋਨਮ ਨੂੰ ਦੀਦੀ ਕਹਿੰਦਾ ਸੀ, ਆਪਣੀ ਭੈਣ ਮੰਨਦਾ ਸੀ, ਵੀ ਉਹਨੇ ਸੋਨਮ ਨੇ ਵੀ ਇਹਨੂੰ ਮੂੰਹ ਬੋਲਿਆ ਭਰਾ ਬਣਾਇਆ ਹੋਇਆ ਸੀ। ਪਰ ਹੁਣ ਪੁਲਿਸ ਪੂਰੀ ਤਰ੍ਹਾਂ ਇਹ ਸ਼ੱਕ ਕਰ ਰਹੀ ਹੈ ਕਿ ਇਹਨੇ ਜੋ ਕੁਝ ਵੀ ਕੀਤਾ ਵਾ, ਇਹ ਰਾਜ ਕੁਸ਼ਵਾਹਾ ਦੇ ਲਈ ਹੀ ਕੀਤਾ ਗਿਆ ਵਾ। ਮਤਲਬ ਹਾਲੇ ਸ਼ੱਕ ਆ, ਹਾਲੇ ਪੂਰਾ ਕਨਫੈਸ ਜਿਹੜਾ ਨਹੀਂ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਊਗਾ, ਪਰ ਪੂਰੀ ਤਰ੍ਹਾਂ ਕਹਾਣੀ ਇਹੀ ਕਲੀਅਰ ਹੋ ਰਹੀ ਆ, ਜੋ ਕੁਝ ਵੀ ਕੀਤਾ ਗਿਆ ਵਾ ਉਹ ਰਾਜ ਕੁਸ਼ਵਾਹਾ ਕਰਕੇ ਹੀ ਸੋਨਮ ਵੱਲੋਂ ਕੀਤਾ ਗਿਆ। ਤੁਸੀਂ ਦੇਖੋ ਵੀ ਇੱਕ ਬੰਦੇ ਨੂੰ ਭਰਾ ਕਹਿਣਾ ਤੇ ਬਾਅਦ ਦੇ ਵਿੱਚ ਉਹਦੇ ਨਾਲ ਰਲ ਕੇ ਆਹ ਕੁਝ ਕਰਨਾ, ਕਿੱਥੇ ਗਈ ਆਪਣੀ ਜਿਹੜੀ ਇਨਸਾਨੀਅਤ ਆ, ਆਪਣੀ ਜ਼ਮੀਰ ਕਿੱਥੇ ਗਈ?
ਇਹੀ ਕਾਰਨ ਨਹੀਂ ਇਕੱਲਾ, ਇੱਕ ਹੋਰ ਕਾਰਨ ਵੀ ਤੁਹਾਨੂੰ ਮੈਂ ਅੱਗੇ ਦੱਸਦਾ ਵਾਂ ਕਿ ਚਲੋ ਇੱਕ ਜਿਹੜਾ ਰੱਖੜੀ ਵੀ ਸੁਣਿਆ ਕਿ ਉਹ ਬੰਨ੍ਹਦੀ ਸੀ ਸੋਨਮ ਉਹਦੇ ਆਪਣੇ ਰਾਜ ਕੁਸ਼ਵਾਹਾ ਦੇ। ਇੱਕ ਹੈਰਾਨ ਕਰਨ ਵਾਲੀ ਗੱਲ ਕਿ ਜਿਹੜੀ ਸੋਨਮ ਆ ਉਹ ਮੰਗਲੀਕ ਸੀਗੀ। ਮੰਗਲੀਕ ਜਿੱਦਾਂ ਮੰਨਦੇ ਆ ਕਿ ਉਹਨਾਂ ਨੂੰ ਮੰਗਲੀਕ ਹੀ ਘਰ ਵਾਲਾ ਚਾਹੀਦਾ ਹੁੰਦਾ ਵਾ, ਤਾਂ ਜਿਹੜਾ Raja Raghuvanshi ਆ ਉਹਦਾ ਪਰਿਵਾਰ ਕਿਸੇ ਅਖਬਾਰ ਦੀ ਐਡ ਦੇ ਜ਼ਰੀਏ ਇਸ ਪਰਿਵਾਰ ਤੱਕ ਪਹੁੰਚਿਆ ਸੀ ਕਿ ਸਾਡਾ ਮੁੰਡਾ ਵੀ ਮੰਗਲੀਕ ਆ, ਤੁਹਾਡੀ ਵੀ ਲੜਕੀ ਮੰਗਲੀਕ ਆ, ਵੀ ਇਹਨਾਂ ਦਾ ਵਿਆਹ ਕਰ ਦਿੰਦੇ ਆ। ਤੇ ਸੋਨਮ ਦੇ ਦਿਲ ਦੇ ਵਿੱਚ ਇਹ ਚੱਲ ਰਿਹਾ ਸੀ ਕਿ ਮੰਗਲੀਕ ਦਾ ਇੱਕ ਵਾਰ ਮੰਗਲੀਕ ਨਾਲ ਵਿਆਹ ਹੋ ਗਿਆ, ਉਹਨੂੰ ਜਦੋਂ ਖਤਮ ਕਰ ਦਾਂਗੇ ਮੈਂ ਵਿਧਵਾ ਹੋ ਜਾਊਂਗੀ ਤੇ ਜਿਹੜੇ ਮੇਰੇ ਦੋਸ਼ ਨੇ ਉਹ ਸਾਰੇ ਖਤਮ ਹੋ ਜਾਣਗੇ ਤੇ ਉਸ ਤੋਂ ਬਾਅਦ ਉਹ ਜਿਹੜਾ ਵੀ ਉਹਦਾ ਪ੍ਰੇਮੀ ਆ ਉਹ ਉਹਦੇ ਨਾਲ ਵਿਆਹ ਕਰਵਾ ਸਕਦੀ ਆ। ਇਹੀ ਉਹਦੀ ਸਾਰੀ ਸਕੀਮ ਸੀਗੀ ਜਿਹੜੀ ਉਹਨੇ ਉਹ ਰਾਜ ਕੁਸ਼ਵਾਹਾ ਦੇ ਨਾਲ ਰਲ ਕੇ ਖੇਡੀ, ਇਹ ਸਾਰੀ ਸਾਜ਼ਿਸ਼ ਖੇਡੀ ਜਿਹੜੀ। ਪਰ ਇੱਕ ਗੱਲ ਦੇਖੋ ਵੀ ਕਿੰਨੀ ਗਿਰੀ ਹੋਈ ਔਰਤ, ਕਿੰਨਾ ਉਹਨੇ ਖੇਡ ਰਚਾਇਆ ਇਹ ਸਾਰਾ ਕੁਝ ਕਰਨ ਦੇ ਲਈ। ਪਤਾ ਨਹੀਂ ਇਹ ਦੋਸ਼ ਇੱਦਾਂ ਦੂਰ ਹੁੰਦੇ ਨੇ, ਮੈਂ ਸਹੀ ਹਾਂ ਕਿ ਗਲਤ ਹਾਂ, ਪਤਾ ਨਹੀਂ ਇਹ ਦੋਸ਼ ਹੁੰਦੇ ਵੀ ਜੇ ਹੁੰਦੇ ਨੇ ਜਾਂ ਨਹੀਂ ਹੁੰਦੇ, ਲੋਕ ਕਿਸ ਹੱਦ ਤੱਕ ਜਾ ਸਕਦੇ ਆ ਇਹ ਸਾਰਾ ਕੁਝ ਕਰਨ ਦੇ ਲਈ। ਜੇ ਕਿਸੇ ਨੂੰ ਪਿਆਰ ਕਰਦੀ ਸੀ ਤਾਂ ਪਹਿਲਾਂ ਹੀ ਕਹਿ ਦਿੰਦੀ ਆਪਣੇ ਪਰਿਵਾਰ ਨੂੰ ਕਿ ਮੈਨੂੰ ਉਹਦੇ ਨਾਲ ਪਿਆਰ ਆ, ਉਹਦੇ ਨਾਲ ਹੀ ਵਿਆਹ ਕਰਵਾ ਲੈਂਦੀ। ਉਹਨੂੰ ਇੱਕ ਮਾਸੂਮ ਨੂੰ ਕਿਉਂ ਮਾਰਿਆ? ਸਾਰਾ ਇੰਨਾ ਵਿਆਹ ਦੀ ਸਾਜ਼ਿਸ਼ ਰਚਾਈ, ਇੱਕ ਮਿਡਲ ਕਲਾਸ ਫੈਮਿਲੀ ਜਿੱਦਾਂ ਵਿਆਹ ਕਰਦੇ ਨੇ ਸਾਰਾ ਕੁਝ ਉੱਦਾਂ ਹੀ ਹੋਇਆ। ਉਹਦੇ ਕਿੰਨੇ ਸੁਪਨੇ ਹੋਣਗੇ Raja Raghuvanshi ਦੇ, ਉਹਦੇ ਪਰਿਵਾਰ ਦੇ, ਕੀ ਬੀਤ ਰਹੀ ਹੋਊਗੀ ਉਹਦੇ ਪਰਿਵਾਰ ਦੇ ਉੱਤੇ। ਇਹੋ ਜਿਹੀਆਂ ਔਰਤਾਂ ਕਿਉਂ ਨਹੀਂ ਸੋਚਦੀਆਂ? ਤੇ ਕਾਸ਼ ਕੋਈ ਇਹੋ ਜਿਹੀ ਮਸ਼ੀਨ ਹੋਵੇ ਆਪਾਂ ਬੰਦੇ ਦੇ ਦਿਲ ਦੇ ਅੰਦਰ ਕੀ ਆ ਉਹ ਪਹਿਲਾਂ ਹੀ ਜਾਣ ਸਕੀਏ ਤੇ ਅਸੀਂ ਆਪਣਾ ਨੁਕਸਾਨ ਹੋਣ ਤੋਂ ਬਚਾ ਸਕੀਏ, ਜਿੱਦਾਂ ਇਹ Raja Raghuvanshi ਨੇ ਆਪਣਾ ਨੁਕਸਾਨ ਕਰਾਇਆ। ਤੁਹਾਡੀ ਕੀ ਰਾਏ ਆ ਜੀ, ਜ਼ਰੂਰ ਦੱਸਿਓ। ਤੇ ਕੋਈ ਵੀ ਤਰੁੱਟੀ ਆ, ਕੋਈ ਕਹਾਣੀ ਆ ਜਿਹੜੀ ਇਹ ਸੱਚੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ, ਕੋਈ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਮੈਂ ਗਲਤ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਲਈ ਤਾਂ ਉਹਨੂੰ ਦਰੁਸਤ ਕਰ ਸਕਦੇ ਹੋ ਕਮੈਂਟਾਂ ਦੇ ਵਿੱਚ। ਤੁਹਾਡੇ ਹਰ ਤਰ੍ਹਾਂ ਦੇ ਕਮੈਂਟ ਨੇ ਉਹ ਸਿਰ ਮੱਥੇ ਨੇ ਜੀ, ਖਿੜੇ ਮੱਥੇ ਨੇ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਤੁਹਾਨੂੰ ਕਿਸੇ ਹੋਰ ਨਵੀਂ ਸਟੋਰੀ ਦੇ ਨਾਲ ਜਲਦੀ ਮਿਲਦਾ।